ਯਾਰ ਜਿੱਦਾਂ ਹੁਣ ਚੱਲ ਛੱਡ। ਲਓ ਵੀ ਮਿੱਤਰੋ, ਭੂਤ ਵਾਲਾ ਪਤੰਗ ਤੇ ਆਪਾਂ ਫੇਰ ਉਡਾਉਣ ਲੱਗੇ ਆ। ਅੱਜ ਹਵਾ ਬੜੀ ਸੋਹਣੀ ਚੱਲ ਰਹੀ ਆ, ਪਤੰਗ ਵੀ ਬੜੇ ਸੋਹਣੇ ਚੱਲ। ਲੋਹੜੀ ਮੰਗ ਮੁੰਗ ਕੇ ਸਾਰਿਆਂ ਨੇ ਕਹਿੰਦੇ ਗੱਟੂ ਗੁੱਟੂ ਪਤੰਗ ਪਤੁੰਗ ਲਿਆਂਦੇ ਹੋਏ ਆ। ਤੇ ਹੁਣ ਆਪਾਂ ਵੀ ਉਡਾਉਨੇ ਆ ਭੂਤ ਵਾਲੇ ਨੂੰ, ਤਲਾਵਾਂ ਤਲੂਵਾਂ ਪਾਉਨੇ ਆ ਜੀ, ਠੀਕ ਆ, ਤੇ ਉਡਾਉਨੇ ਆ। ਹਾਂ, ਆਹ ਦੇਖ ਲਓ ਦਸਾਂ ਵਾਲਾ ਤੇ ਆਹ ਦੇਖ ਲਓ ਇੱਥੇ ਪਿੰਡ ਵਾਲਾ ਦਸਾਂ ਵਾਲਾ ਤੇ ਆਹ ਨੂਰ ਮਹਿਲ ਦੇ ਦਸਾਂ ਵਾਲਾ ਪਤੰਗ 'ਚ ਦੇਖ ਲਓ ਫਰਕ, ਫਰਕ ਚੈੱਕ ਕਰੋ, ਹਨਾ। ਹੁਣ ਉਡਾ ਕੇ ਦਿਖਾਉਨੇ ਆ ਤੁਹਾਨੂੰ ਭੂਤਾਂ ਵਾਲਾ। ਇੱਕ ਸਾਡਾ ਉੜਦਾ ਤਲਾਵਾਂ ਪਾ ਕੇ, ਇਹਨਾਂ ਪੇਚਾ ਲਾਉਨੇ ਆ। ਪਤੰਗ ਚੈੱਕ ਕਰੋ ਤੁਸੀਂ ਚੜ੍ਹਦੇ ਅੱਜ। ਪਤੰਗ ਦੇਖੋ, ਇੱਕ ਨੀਲਾ ਆਹ ਜਿਹੜਾ ਤੁਹਾਨੂੰ ਦੱਸਿਆ ਸੀ ਨਾ ਤਲਾਵਾਂ ਪਾਉਣੇ ਪਏ ਆ, ਚੜ੍ਹਦਾ ਪਤੰਗ। ਇੱਕ ਅਸੀਂ ਲੁੱਟ ਲਿਆ ਉਹ ਆ ਇੱਧਰ ਲੁਕੋਇਆ। ਠੀਕ ਆ, ਇੱਕ ਨੂੰ ਤਾਂ ਭੂਤਾਂ ਵਾਲਾ ਹੁਣ ਆਪਾਂ ਉਡਾਉਨੇ ਆ। ਪਹਿਲਾਂ ਤੁਹਾਨੂੰ ਪੇਚੇ ਦਿਖਾਉਨੇ ਆ, ਪੇਚੇ ਲੱਗਦੇ। ਲਓ ਜੀ, ਦੋ ਆ ਚੜ੍ਹਦੇ ਆ, ਠੀਕ ਆ। ਠੀਕ ਆ ਜੀ, ਤੇ ਹੁਣ ਪੇਚਾ ਲੱਗਣ ਲੱਗਾ ਆਪਣਾ ਨੀਲੇ ਨਾਲ। ਨੀਲੇ ਨਾਲ ਪੇਚਾ ਲੱਗ ਗਿਆ ਤੇ ਤੁਹਾਨੂੰ ਸ਼ਾਇਦ ਕਾਲੇ ਨਾਲ ਲੱਗ ਜਾਵੇ ਜਾਂ ਨੀਲੇ ਨਾਲ, ਦੋਨਾਂ ਚੋਂ ਕੱਖ ਨਹੀਂ ਕਹਿ ਸਕਦੇ ਅਸੀਂ। ਇੱਕ ਆਹ ਚਿੱਟਾ ਜਿਹਾ ਚੜ੍ਹਦਾ, ਆਹ ਦੇਖੋ, ਇੱਕ ਆਹ ਨੀਲਾ, ਆਹ ਸੰਤਰੀ ਜਿਹਾ ਚੜ੍ਹਦਾ। ਲੱਗੀ ਖਿੱਚ ਲੱਗਣ। ਲਓ ਜੀ, ਸਾਡਾ ਕੱਟ ਹੋ ਗਿਆ। ਸੋ ਸੌਰੀ, ਸਾਡਾ ਕਾਲੇ ਪਤੰਗ ਨੇ ਕੱਟ ਦਿੱਤਾ, ਹਨਾ। ਕੋਈ ਨਹੀਂ, ਕੋਈ ਨਹੀਂ, ਗੱਟੂ ਨਵਾਂ ਲਿਆਂਦਾ ਹੋਇਆ ਉਹਨਾਂ ਨੇ ਸਾਡਾ ਗੁਲਾਬੀ। ਤੇ ਇੱਕ ਆਹ ਪਿਆ ਭੂਤਾਂ ਵਾਲਾ, ਉਡਾਉਣਾ ਮੈਂ ਤੇ ਚੈੱਕ ਕਰੋ। ਠੀਕ ਆ, ਪਤੰਗੇ ਪਤੰਗ ਚੜ੍ਹਦੇ ਆ ਤੇ ਸਾਡਾ ਕੱਟ ਹੋ ਗਿਆ ਜੀ। ਬਾਕੀ ਆਹ ਰਾਤ ਦੇ ਪਏ ਆ ਪਤੰਗ, ਤੇ ਉਹ ਜਿਹੜੇ ਉਧਰ ਪਏ ਆ, ਉਹ ਦੇਖੋ ਮੰਜੇ ਤੇ ਪਿਆ ਚਿੱਟਾ ਜਿਹਾ, ਉਹ ਅਸੀਂ ਸਵੇਰੇ ਹੁਣੇ ਹੀ ਲਿਆਂਦੇ ਕੋਠੇ ਤੇ। ਹੁਣ ਮੈਂ ਭੂਤਾਂ ਵਾਲਾ ਉਡਾਉਣਾ ਪਤੰਗ ਤੇ ਉਡਾ ਕੇ ਦਿਖਾਉਣਾ। ਲਓ ਜੀ, ਭੂਤ ਪਤੰਗ ਆਪਾਂ ਉਡਾ ਲਿਆ। ਲਓ ਜੀ। ਲਓ ਜੀ, ਸਾਡਾ ਪਤੰਗ ਜਿਹੜਾ ਆ ਭੂਤ ਵਾਲਾ ਉੱਡ ਚੁੱਕਿਆ ਆ। ਬਹੁਤ ਪਤੰਗ ਉੱਡ ਰਹੇ ਆ। ਠੀਕ ਆ ਜੀ, ਆਹ ਵੀ ਉੱਡ ਰਿਹਾ ਆ ਤੇ ਸਾਡਾ ਵੀ ਪਤੰਗ ਭੂਤ ਵਾਲਾ ਉੱਡ ਰਿਹਾ ਆ। ਲਓ ਜੀ, ਸਾਡਾ ਕੱਟ ਹੋ ਗਿਆ ਤੇ ਹੁਣ ਸਾਡੀ ਦੂਜੇ ਬੰਦੇ ਦਾ ਉੱਡਦਾ।
ਲਓ ਜੀ, ਇਹਨੇ ਵੀ ਕਟਾ ਲਿਆ। ਲਓ ਜੀ, ਸਾਡਾ ਕਬੂਤਰ ਆ। ਲਓ ਜੀ, ਕਿੰਨੇ ਪਤੰਗ ਬੈਨ ਤੇ ਚੜ੍ਹ ਪਏ ਆ। ਸੋ ਸਾਡੇ ਦੋ ਪਤੰਗ ਕੱਟ ਹੋ ਗਏ। ਚਲੋ ਕੋਈ ਨਹੀਂ, ਹੁਣ ਤੁਸੀਂ ਰੁਕੋ। ਹੁਣ ਉਹ ਦੇਖੋ ਦੋ ਪਤੰਗ ਆ ਤੇ ਸਾਡਾ ਪਤੰਗ ਸੋ ਕੱਟ ਹੋ ਗਿਆ। ਇੱਕ ਆਹ ਗੱਟੂ ਪਿਆ, ਠੀਕ ਆ, ਤੇ ਇੱਕ ਆਹ। ਸਾਡੇ ਦੋ ਪਤੰਗ ਕੱਟ ਹੋ ਗਏ ਜੀ। ਤੇ ਜੀ ਹੁਣ ਹੋਰ ਚਿੱਟੇ ਪਤੰਗ ਉਡਾਉਣ ਲੱਗੇ ਆ। ਸਾਡੇ ਦੋ ਪਤੰਗ ਤਾਂ ਕੱਟ ਹੋ ਗਏ ਸੀ ਨਾ, ਹੁਣ ਚਿੱਟੇ ਪਤੰਗ ਕਹਿੰਦੇ ਉਡਾਉਣ ਲੱਗੇ।
ਹੁਣ ਗੱਟੂ ਤੋਂ ਪਹਿਲਾਂ ਸਾਰੀ ਡੋਰ ਲਾਈ।
ਹਾਂ।
ਕੱਲ੍ਹ ਵਧਾਈ ਸੀ।
ਦੋ ਤਾਂ ਉੱਤੇ ਉੱਡਦੇ ਪਏ ਆ ਪਤੰਗ। ਤੇ ਬਾਕੀ ਆ ਪੰਜਾਂ ਪੰਜਾਂ ਵਾਲੇ ਪਏ ਆ। ਤੇ ਹੁਣ ਕਹਿੰਦੇ
ਲਿਆ ਪੱਦੜ ਵੀ ਚੈੱਕ ਕਰੀਏ।
ਮੁੰਡੇ ਨੇ ਕਹਿੰਦੇ ਖੂਨ ਨਾਲ ਲਿਖਤਾ SD। ਤੇ ਹੁਣ ਉਡਾਉਂਦੇ ਆ ਪਤੰਗ। ਧੁੱਪ ਨਿਕਲ ਆਈ ਆ, ਹਵਾ ਵੀ ਜਿੱਦਾਂ ਥੋੜ੍ਹੀ ਥੋੜ੍ਹੀ ਜਿਹੀ ਚੱਲ ਰਹੀ ਆ, ਠੀਕ ਆ। ਤੇ ਹੁਣ ਉਡਾਉਂਦੇ ਆ ਪਤੰਗ। ਤੇ ਆਹ ਮੁੰਡਾ ਕੱਟਦਾ ਸਾਡੇ, ਜਿਹਨੇ ਹੁਣ ਫੇਰ ਦੁਬਾਰਾ ਉਡਾਇਆ। ਹੁਣ ਦੋ ਕੁ ਚੜ੍ਹਦੇ ਆ, ਹੋਰ ਚੜ੍ਹਨਗੇ। ਧੁੱਪ ਨਿਕਲ ਆਈ ਆ, ਹਵਾ ਸੋਹਣੀ ਚੱਲ ਰਹੀ ਆ, ਸਹੀ ਆ। ਤੇ ਉਹ ਵੀ ਆ ਗਏ ਉੱਧਰੋਂ, ਕਹਿੰਦੇ ਗੱਟੂ ਲੈ ਕੇ ਮੁੰਡੇ ਵੀ ਉਡਾਉਣ ਲੱਗੇ। ਤੇ ਆਪਾਂ ਵੀ ਇੱਧਰੋਂ ਹੁਣ ਤਿਆਰ ਵਾਂ। ਤੇ ਚਿੱਟਾ ਪਤੰਗ ਉੱਡਣਾ ਹੁਣ ਆਪਣਾ, ਚਿੱਟਾ ਪਤੰਗ ਜਿੱਤੇ ਲਿਖਿਆ ਆ SD।
S ਤੇ ਸਕਦੀ, D ਤੇ ਕਾਲੀਆ।
ਹੁਣ ਇਹ ਪਤੰਗ ਉੱਡੂਗਾ। ਸਲਾਮਤ। ਹਵਾ ਚੱਲ ਪਈ ਆ, ਦੇਖੋ ਦਰਖਤ ਵਧੀਆ।
ਉਹਦੇ ਉਹ ਪੱਦੜ ਜਿਹਾ। ਐਦਾਂ ਦੇ ਲਿਆ ਥੱਲੇ।
ਤੇ ਹੁਣ ਉਡਾਉਨੇ ਆ ਪਤੰਗ। ਕਹਿੰਦਾ ਹੋਰ ਲਿਆ ਜਿਹੜੇ ਪੱਦੜ ਜੇ, ਪੱਦੜ ਜਿਹਾ ਕਹਿੰਦਾ ਮੁੰਡਾ, ਕਹਿੰਦਾ ਪੱਦੜ ਜੇ ਲਿਆ। ਤੇ ਹੁਣ ਲਿਆਉਨੇ ਆ ਥੱਲੇ ਉਹ ਪਤੰਗ। ਹਵਾ ਸੋਹਣੀ ਚੱਲ ਰਹੀ ਆ ਅੱਗੇ ਨਾਲੋਂ। ਤੇ ਹੁਣ ਪੱਦੜ ਜੇ ਆ ਲਿਆਉਨੇ ਆ ਦੋ ਤਿੰਨ ਕੁ ਥੱਲੇ।
ਇੱਥੇ ਓਏ, ਇੱਥੇ ਪਿਆ ਪਰਪਲ ਜਿਹਾ।
ਕੋਠੇ ਤੇ ਪਤੰਗ ਚੈੱਕ ਕਰੋ ਤੁਸੀਂ ਚੜ੍ਹਦੇ। ਸਹੀ ਆ ਜੀ, ਪਤੰਗ ਚੈੱਕ ਕਰੋ ਤੁਸੀਂ, ਕਾਫੀ ਚੜ੍ਹ ਰਹੇ ਆ। ਠੀਕ ਆ, ਪੇਚੇ ਪੂਚੇ ਦੇਖਦੇ ਆ ਕਿੰਨਾ ਨਾਲ ਲੱਗਦੇ ਆ। ਸਾਡਾ ਭੂਤ ਚੜ੍ਹ ਰਿਹਾ।
ਚੀਰਿਆਂ ਤੇ ਲਾਉਣੀ ਆ।
ਉਹ ਸਾਡਾ ਭੂਤ ਚੜ੍ਹਦਾ।
ਚੀਰੇ ਤੇ ਲਾਉਣਾ।
ਠੀਕ ਆ ਜੀ, ਸਾਡਾ ਭੂਤ, ਉਹ ਦੇਖੋ ਸਾਡਾ ਭੂਤ। ਤੇ ਪਤੰਗ ਸਾਡੇ ਆ ਪਏ ਹੋਏ ਆ, ਹੋਰ ਲਿਆਂਦੇ ਅਸੀਂ। ਪਤੰਗ ਚੜ੍ਹ ਰਹੇ ਆ ਕਹਿੰਦੇ ਬਹੁਤ। ਠੀਕ ਆ, ਹੋਰ ਵੀ ਚੜ੍ਹ ਰਹੇ ਆ। ਪੇਚਾ ਪੂਚਾ ਲੱਗ ਗਿਆ ਤੇ ਕਿਸੇ ਨਾਲ ਤੁਹਾਨੂੰ ਦਿਖਾਉਂਦੇ ਆ ਹੁਣੇ, ਠੀਕ ਨੀ?
ਪਤਾ ਨਹੀਂ ਹੁੰਦਾ।
ਲਓ ਜੀ।
ਉਹ ਤਾਂ ਮੈਂ ਇੱਧਰੋਂ ਮੇਰੇ।
ਉਹ ਪਿਆ, ਉਹ ਗਿੱਲਾ ਹੋ ਗਿਆ ਹੁਣ।
ਚੱਲ ਇੱਥੇ ਚੱਲ ਰੱਖ ਲੂਗਾ ਪੱਦੜ ਉਡਾਉਣਾ।
ਇੱਥੇ ਸਾਈਡ ਨੂੰ ਲਾ ਦੇ ਬਾਬੇ, ਸਾਰੇ ਪਤੰਗ ਸਾਈਡ ਨੂੰ ਲਾ ਦੇ।
ਸਾਲਿਆਂ ਨੂੰ।
ਸਾਰੇ ਪਤੰਗ ਸਾਈਡ ਨੂੰ ਲਾ ਦੇ।
ਜੋ ਪਤੰਗ ਚੜਾ ਕੇ ਗੱਠ।
ਲਓ ਜੀ, ਪਤੰਗ ਆਪਾਂ ਹੋਰ ਲਿਆਂਦੇ ਹੋਏ ਆ ਅਸੀਂ।
ਉਹ ਜੋ ਜੁਬੇ ਰੋਲ ਵੱਡੀ।
ਦੇਖ ਸਕਦੇ ਹੋ।
ਉਹ ਬਾਅਦ ਚ ਬਣਾ ਲਈ ਭਰਾਵਾ।
ਉਹ ਹਵਾ ਆਈ ਇੱਦੀ ਡਾਊਨ ਫੇਰ
ਥੋੜੀਆਂ ਪਾ ਲੈਣੀਆਂ ਤੂੰ।
ਚੈੱਕ ਕਰੋ ਪਤੰਗ ਪੱਦੜ। ਲਓ ਜੀ, ਪੇਚਾ ਲਾ ਕੇ ਦਿਖਾਉਂਦੇ ਆ। ਹਵਾ ਕਹਿੰਦੇ ਇੱਧਰਲੀ ਹੋ ਗਈ ਆ। ਠੀਕ ਆ ਜੀ। ਆਹ ਸਾਡਾ ਹਵਾ ਬੰਦ ਹੋ ਜਾਂਦੀ ਆ, ਹੋਰ ਕੋਈ ਗੱਲ ਨਹੀਂ ਹੈਗੀ। ਉਹ ਸਾਡਾ ਭੂਤ ਚੜ੍ਹਦਾ ਤੇ ਆਹ ਚੜ੍ਹਦਾ। ਬਾਕੀ ਪਤੰਗ ਸਾਡੇ ਆ ਪਏ ਆਪਣੇ, ਇੱਕ ਉਹ ਥੱਲੇ ਪਿਆ ਜਿਹੜਾ ਹੁਣੇ ਆਪਾਂ ਚੜ੍ਹਾ ਕੇ ਹਟੇ ਸੀ, ਉਹਨੂੰ ਤਾਰ ਦਿੱਤਾ ਆ। ਤੇ ਥੋੜ੍ਹੇ ਜਿਹੇ ਪਤੰਗ ਉਹ ਦਿਖਾਉਣਾ ਜਿੱਥੇ ਅਸੀਂ JADS SD, ਉਹ ਕਿੱਥੇ ਗਿਆ? ਆਹ ਦੇ, ਆਹ ਦੇ DS। ਠੀਕ ਆ, ਪਰੀਆਂ ਹੀ ਆ, ਪਰ ਹਵਾ ਥੋੜ੍ਹੀ ਜਿਹੀ ਗਲਤ ਹੋ ਗਈ ਆ, ਠੀਕ ਨੀ। ਤੇ ਕਾ ਨੀਲਾ ਚੜ੍ਹਦਾ, ਪਰੀ ਚੜ੍ਹਦੀ, ਪੀਲੀ ਚੜ੍ਹਦੀ, ਚੜ੍ਹਦਾ, ਕਾਲਾ ਪਤੰਗ ਚੜ੍ਹਦਾ, ਦੋ ਪਰੀਆਂ ਆਹ ਚੜ੍ਹਦੀਆਂ ਤੇ ਆਹ ਉਹ ਚੜ੍ਹਦੇ ਆ, ਕਾ ਪਰੀ ਚੜ੍ਹਦੀ, ਦੋ ਪਰੀਆਂ ਤੇ ਸਾਡਾ ਡੱਬਾ ਪਤੰਗ ਆ ਉਹ ਚੜ੍ਹਦਾ। ਉਹ ਪੇਚੇ ਪੂਚੇ ਲਾ ਕੇ ਦਿਖਾਉਂਦੇ ਆ ਤੁਹਾਨੂੰ। ਲਓ ਜੀ, ਪੇਚਾ ਲੱਗਾ ਆ।
ਸ਼ਾਮ ਨੂੰ ਤਾਂ ਲਾ ਜਾਣਾ ਫਾਂ।
ਗਿਆ ਸਾਡਾ। ਕਿੰਨੇ? ਚਾਰ ਪਤੰਗ।
ਕਿਹਦਾ ਗਿਆ, ਕਿਹਦਾ ਗਿਆ?
ਸਾਡਾ ਆਪਣਾ ਹੀ ਗਿਆ। ਲਓ ਜੀ, ਸਾਡੇ ਸਵੇਰ ਦੇ ਚਾਰ ਪਤੰਗ ਤਾਂ ਕੱਟ ਹੋ ਗਏ। ਆਹ ਪਰੀ ਲੁੱਟਣੀ ਹੁਣ ਮੈਂ, ਆਹ ਦੇ।
ਯਾਰ, ਡੋਰ ਚੋਂ ਕੱਚ ਕਿੱਦਾਂ ਨਿਕਲਦਾ? ਆਹ ਡੋਰ ਚੋਂ ਕੱਚ।
ਆਹ ਲਓ ਜੀ, ਪਰੀ ਵੀ ਗਈ। ਉਹ ਦੋ ਹੀ, ਆਹੋ, ਆ ਗਿਆ ਉਹ, ਆਹ ਦੇ ਡੋਰ ਪੈਂਦੀ। ਆ ਗਿਆ ਪੀਲਾ ਜਿਹਾ।
ਹਲੋ।
ਭੀੜਿਆ, ਫੜ ਲਈ ਓਏ ਪਰੀ ਜੀ ਆ।
ਇੱਕ ਆਹ ਦੇਖੋ।
ਓ ਭੀੜੇ।
ਭੱਜ ਜਾ, ਪਤੰਗ ਲੁੱਟ ਲਿਆ ਓਏ।
ਆਹ ਦੇਖੋ, ਸਾਡੇ ਦੋ ਪਤੰਗ ਕੱਟ ਹੋ ਗਏ। ਹੁਣ ਆਹ ਉਡਾਵਾਂਗੇ ਹੁਣ, ਹਨਾ, ਹੁਣ ਆਹ ਉਡਾਉਨੇ ਆ।
ਯਾਰ, ਉਹ ਤਾਂ ਹਵਾ ਨਹੀਂ ਚੱਲਦੀ।
ਤੈਂ ਉਡਾਉਣਾ ਨਹੀਂ ਬਸ? ਲੈ ਫੜਾ, ਮੈਂ ਉਡਾਉਣਾ ਇੰਨਾ। ਲਓ ਜੀ ਪਤੰਗ ਆਹ ਲੈ ਫੜ, SD।
ਤੇਰੇ ਵੱਲੇ ਹੀ ਆ ਦੇ।
ਫੜ ਲਾ, ਫੜ ਲਾ।
SD।
ਚੜ੍ਹ ਜਾ ਦੂਜੀ ਮੰਜ਼ਿਲ ਤੇ।
ਚੱਕ ਲੈ SD। ਤੇ ਇੱਕ ਆਹ ਆ, ਪਹਿਲਾਂ ਉਡਾਇਆ ਸੀਗਾ ਇਹ, ਫਿਰ ਆਪਾਂ ਲਾਹ ਲਿਆ। ਉਹ ਲਪੇਟੇ ਵਾਲੇ ਆਉਂਦੇ।
ਇਹਨੇ ਆਪ ਦਾ ਵੀ ਕਢਾ ਲੈਣਾ ਸੀ ਕਈ ਯਾਰ ਅੱਧਾ ਪੱਟ।
ਨਹੀਂ ਨਹੀਂ, ਡੋਰ ਜ਼ਿਆਦਾ, ਉਹ ਪਰੀ ਟੁੱਟ ਗਈ ਇੱਥੋਂ। ਨਹੀਂ ਨਹੀਂ, ਉਡਾਉਂਦਾ।
ਸਾਲੇ ਨੂੰ ਉੱਦੇ ਹੀ ਲੱਗੀ ਜਾਂਦਾ।
ਉਡਾਉਂਦਾ, ਉਡਾਉਂਦਾ ਆ। ਉਹ ਯਾ ਚੜ੍ਹ, ਇਹ ਦੋ ਤਿੰਨ ਧੁੱਪ ਨਿਕਲੀ ਆ। ਤਿੰਨ ਪਤੰਗ ਤਾਂ ਇਹ ਚੜ੍ਹਦੇ, ਪਰ ਹਵਾ ਨਹੀਂ ਚੱਲਦੀ। ਦਰਖਤ ਦਿਖਾਉਂਦੇ ਆ ਮਾੜਾ ਮਾੜਾ ਹੀ, ਟਾਮੀ ਟਾਮੀ ਆ ਹਵਾ, ਦੇਖੋ ਦਰਖਤ ਦੀ। ਲਓ ਜੀ, ਉਡਾ ਲਿਆ ਫੇਰ ਅਸੀਂ DS ਵਾਲਾ।
ਲਓ ਜੀ, DS। ਉਹਨਾਂ ਤੋਂ ਵੀ ਨਹੀਂ ਫੜ ਹੋਈ ਡੋਰ। ਪਤੰਗ ਡਿੱਗਿਆ ਥੱਲੇ ਗਲੀ 'ਚ।
ਤਾਈ ਨੇ ਝਾੜੂ।
ਆਪਣੇ ਵਾਲਾ ਦੂਆ ਇੰਦਰ ਹੋਣਾਂ ਵਾਲਾ ਤਾਂ ਨਹੀਂ ਡਿੱਗ ਪਿਆ?
ਉਹ ਤਾਂ ਲਕੋਇਆ ਆ ਮੈਂ। ਉਹ ਤਾਂ ਇੱਥੋਂ ਹੀ ਦੀਂਹਦਾ, ਉਹ ਤਾਂ ਲਕੋਇਆ।
ਕਹਿੰਦਾ ਤੁਸੀਂ ਮੇਰਾ ਕੱਲ੍ਹ, ਕਹਿੰਦਾ ਪਤੰਗ, ਕਹਿੰਦਾ ਤੁਸੀਂ ਮੇਰੇ ਪਤੰਗ ਖਿੱਚਿਆ, ਕਹਿੰਦਾ ਸਿੱਧਾ ਕੋਈ ਗੱਲ ਨਹੀਂ, ਤੁਸੀਂ ਤੋੜ ਲਿਆ। ਮੈਂ ਕਿਹਾ ਅਸੀਂ ਨਹੀਂ ਤੋੜਿਆ।
ਨਹੀਂ ਨਹੀਂ, ਹੁਣ ਭਰਾਵਾ, ਹੁਣ ਇੱਕ ਲੁੱਟਿਆ ਮੈਂ। ਆਇਆ ਸੀ ਮਗਰ ਹੀ ਆ ਗਿਆ ਪਤੰਗ ਲੈਣ, ਹਨਾ?
ਕਹਿੰਦਾ ਯਾਰ ਡੋਰਾ, ਕਹਿੰਦਾ ਡੋਰਾ ਨੂੰ ਉਹ ਪਈ ਸੀਗੀ, ਕਹਿੰਦਾ ਗਲੂੰਡੜ ਪਈ।
ਲਓ ਜੀ, DS ਵਾਲਾ ਉਡਾ ਲਿਆ ਤੇ ਇੱਕ ਆਹ ਪਿਆ। ਪੇਚਾ ਪੂਚਾ ਲਾ ਕੇ ਦਿਖਾਉਣੇ ਆ। ਨਹੀਂ, ਆਪਾਂ ਮਛਲੇ ਲਿਆਂਦੇ ਆ, ਥੋੜ੍ਹੇ ਜਿਹੇ ਮਛਲੇ ਲਿਆਂਦੇ ਆ, ਉਹ ਤੁਹਾਨੂੰ ਕੱਲ੍ਹ ਵਾਲੇ ਵਲੌਗ 'ਚ ਦਿਖਾਵਾਂਗੇ। ਹੁਣ ਤੁਹਾਨੂੰ ਇੱਕ ਮਛਲਾ ਦਿਖਾਉਣੇ ਜਿਹੜਾ ਆਪਾਂ ਲਿਆਂਦਾ ਆ, ਤੇ ਇੱਕ ਆਪਾਂ ਕੈਨੇਡਾ ਵਾਲੀ ਜਿਹੜੀ ਪਰੀ ਜਿਹੀ ਲਿਆਂਦੀ, ਉਹ ਆਪਾਂ ਦੋ ਪੀਸ ਲਿਆਂਦੇ। ਤੇ ਮਛਲੇ ਦਿਖਾਉਣੇ ਆ ਤੁਹਾਨੂੰ ਜਿਹੜੇ ਆਪਾਂ ਲਿਆਂਦੇ ਆ, ਠੀਕ ਆ। ਪਤੰਗ ਪਤੰਗ ਤਾਂ ਕੋਈ ਚੜ੍ਹਦਾ ਨਹੀਂ, ਹੁਣ ਤੁਹਾਨੂੰ ਮਛਲੇ ਦਿਖਾਉਣੇ ਆ। ਮਛਲਾ ਚੈੱਕ ਕਰੋ, ਇੱਕ ਆਪਾਂ ਆਹ ਵਾਲਾ ਮਛਲਾ ਲਿਆਂਦਾ ਆ, ਖੂਨ ਚੈੱਕ ਕਰੋ, ਨਿਸ਼ਾਨੀ ਵੀ ਲਾ ਦਿੱਤੀ ਨਾਲ ਹੀ, ਠੀਕ ਆ। ਉਹ ਉਡਾਉਣ ਲੱਗੇ ਕਹਿੰਦੇ ਹੁਣ ਮਛਲਾ, ਠੀਕ ਆ। ਇੱਕ ਆਹ ਸੱਚ ਕੈਨੇਡਾ ਵਾਲੀ ਪਰੀ ਵੀ ਦਿਖਾਉਣੀ, ਸੌਰੀ, ਆਹ ਵਾਲਾ ਕੈਨੇਡਾ ਵਾਲੀ ਪਰੀ। ਇੱਕ ਉਹ ਜਿਹੜਾ ਪਤੰਗ ਹਲੇ ਤੱਕ ਲਕੋਇਆ ਥੋੜ੍ਹਾ ਜਿਹਾ ਦੀਂਹਦਾ ਹੋਣਾ, ਤੇ ਆਪਾਂ ਆਹ ਪਤੰਗ ਬਾਕੀ ਲਿਆਂਦੇ ਆ। ਖਿੱਚ ਜ਼ਿਆਦਾ ਕੀਤੀ ਆ ਤੇ। ਹਾਂ।
ਇਕੱਠਾ ਜਿਹਾ ਹੋਈ ਜਾਂਦਾ। ਸੁਣ ਕੇ ਦੇਖ ਲੈ।
ਖਿੱਚ ਜ਼ਿਆਦਾ ਆ।
ਖਿੱਚ ਤਾਂ ਢਿੱਲ ਕਰਕੇ ਹਟਿਆ ਜਾਂਦਾ।
ਨਹੀਂ ਨਹੀਂ, ਖਿੱਚ ਜ਼ਿਆਦਾ ਆ। ਕੱਲ੍ਹ ਇੱਕ ਤਲਾਮ ਨੂੰ ਗੱਠ ਦੇ ਦੇ, ਇੱਕ ਤਲਾਮ ਨੂੰ ਗੱਠ ਦੇ ਦੇ।
ਉਹ ਗੱਟੂ ਤੋਂ ਨਹੀਂ ਡੋਰ ਸਹੀ ਨਿਕਲਦੀ, ਉਹਦੇ ਕਰਕੇ।
ਡੋਰ ਦੋ ਰੰਗੀ ਆਉਣ ਲੱਗ ਪਈ।
ਉਹ ਨਿਕਲੇ ਗਿਆ ਰੰਗ ਇੰਨਾ ਕੁ।
ਲਓ ਜੀ, ਕਹਿੰਦੇ ਗੱਟੂ ਚੋਂ ਦੋ ਰੰਗੀ ਡੋਰ ਆਉਣ ਲੱਗ ਪਈ। ਠੀਕ ਆ ਜੀ, ਗੱਟੂ ਚੋਂ ਦੋ ਰੰਗੀ ਡੋਰ ਆਉਣ ਲੱਗ ਪਈ ਤੇ ਮਛਲੇ ਦੀ ਕਹਿੰਦੇ ਖਿੱਚ ਕਰਨ ਲੱਗਾ ਜਾਂ ਢਿੱਲ, ਸੱਚ ਢਿੱਲ ਕਰ ਦੇ। ਸੋ ਢਿੱਲ ਕਰਦਾ ਪਿਆ। ਹਾਂ ਤੇ ਬਾਬੇ ਇੱਥੇ ਟੇਪੀ ਲਾ ਲੈ, ਇੱਥੋਂ ਪਾਟਾ ਆ। ਲਓ ਜੀ, ਹੁਣ ਤੁਹਾਨੂੰ ਆਪਣੀ ਕੈਨੇਡਾ ਵਾਲੀ ਪਰੀ ਦਿਖਾਉਂਦੇ ਆ। ਚੈੱਕ ਕਰੋ ਕੈਨੇਡਾ ਵਾਲੀ ਪਰੀ ਤੇ ਉਡਾ ਕੇ ਦੋ ਹੀ ਦਿਖਾਉਂਦੇ ਆ ਤੁਹਾਨੂੰ। ਠੀਕ ਆ ਜੀ। ਲਓ ਜੀ, ਸਾਡੀ ਉੱਡ ਗਈ ਆ, ਚੈੱਕ ਕਰੋ ਕੈਨੇਡਾ ਵਾਲੀ। ਸੋ ਫੋਨ ਥੋੜ੍ਹਾ ਜਿਹਾ ਤਾਂ ਹਿਲਦਾ, ਮਛਲਾ ਹਲੇ ਉੱਡਿਆ ਨਹੀਂ ਤੇ ਸਾਡੀ ਕੈਨੇਡਾ ਵਾਲੀ ਉੱਡ ਗਈ ਆ। ਸੋ ਫੋਨ ਥੋੜ੍ਹਾ ਜਿਹਾ ਤਾਂ ਹਿਲਦਾ ਆ ਕਿਉਂਕਿ ਇਕੱਲੇ ਵੀਡੀਓ ਬਣਾਉਂਦੇ ਆ, ਠੀਕ ਆ। ਥੋੜ੍ਹਾ ਜਿਹਾ ਹੱਥ ਕਿਉਂਕਿ ਹਿਲ ਜਾਂਦਾ ਜੀ, ਪਤੰਗ ਤੇ ਖਿੱਚ ਖੁੱਚ ਮਾਰਦੇ ਆ, ਉਹ ਸਾਨਾ ਪੇਚਾ ਲਾਉਣਾ ਆਉਂਦਾ ਉੱਧਰੋਂ। ਉਹ ਮਛਲਾ ਦੇਖ ਲਓ ਥੱਲੇ, ਉਹਦੀ ਵਿਚਾਰੇ ਦੀ ਉਹ ਵੀ ਲਾਹਤੀ, ਪੂਛ ਜਿਹੀ ਵੀ ਲਾਹਤੀ। ਠੀਕ ਆ ਜੀ, ਕੋਈ ਪਤੰਗ ਨਹੀਂ ਚੜ੍ਹਦਾ, ਬਸ ਉਹੀ ਚੜ੍ਹਦਾ ਆ, ਠੀਕ ਆ। ਉਹਨਾਂ ਹਲੇ ਆਪਾਂ ਪੇਚਾ ਨਹੀਂ ਲਾਉਣਾ, ਜੇ ਮਛਲਾ ਉੱਡਿਆ ਤਾਂ ਪੇਚਾ ਲਾਊਗੇ, ਨਹੀਂ ਤਾਂ ਫੇਰ ਨਹੀਂ। ਠੀਕ ਆ, ਸਾਡੀ ਪਰੀ ਚੈੱਕ ਕਰੋ ਦੀ ਕੈਨੇਡਾ ਵਾਲੀ ਉੱਧਰ ਨੂੰ ਜਾਂਦੀ ਜਾਣ ਜਾਣ ਕੇ। ਠੀਕ ਆ ਜੀ, ਲਓ ਜੀ, ਮਸਲਾ ਨਹੀਂ ਵੀ ਉੱਡਿਆ, ਠੀਕ ਆ ਜੀ। ਸੋ ਕੈਨੇਡਾ ਵਾਲਾ ਹਲੇ ਸਾਡੀ ਪਰੀ ਉੱਡਦੀ ਆ, ਕੋਈ ਪਤੰਗ ਨਹੀਂ ਉੱਡਦਾ, ਬਸ ਸਾਡੀ ਇੱਕ ਹੀ ਆਹ ਉੱਡਦੀ ਪਰੀ। ਉਹ ਜਿਹੜਾ ਇੱਕ ਉੱਡਦਾ ਸੀਗਾ, ਉਹ ਤਾਂ ਅਸੀਂ ਲਾਹ ਲਿਆ।
ਜਿਹੜਾ ਹਰਾ ਜਿਹਾ ਉੱਡਦਾ।
ਹਰਾ ਜਿਹਾ ਜਿਹੜਾ ਇੱਥੇ ਕੁ ਉੱਡਦਾ ਸੀ ਨਾ, ਆਹ ਪਰੀ ਦੇ ਨਾਲ ਜਿਹੜਾ ਲਾਉਂਦਾ ਸੀ ਪੇਚਾ, ਤੁਹਾਨੂੰ ਕਿਹਾ ਸੀ ਰੁਕ ਜਾਓ। ਉਹ ਆਹ ਇਹ ਇੱਥੋਂ ਖਿੱਚਾ ਧੂਹੀ ਕੀਤੀ, ਖਿੱਚਾ ਧੂਹੀ ਉਹ ਕਰਦੇ ਸੀ, ਪਰ ਉਹਨਾਂ ਦਾ ਕੱਟ ਹੋ ਗਿਆ। ਉਹਨਾਂ ਨੂੰ ਲੱਗਾ ਕਿ ਸਾਡੀ ਆ ਜਿਹੜੀ ਪਰੀ ਕੱਟ ਹੋ ਗਈ, ਪਰ ਉਹਨਾਂ ਦਾ ਕੱਟ ਹੋ ਗਿਆ। ਮਾੜੀ ਜਿਹੀ ਹਵਾ ਚੱਲ ਪਵੇ, ਕੀ ਪਤਾ ਤੁਹਾਨੂੰ ਮਸਲਾ ਉਡਾ ਕੇ ਥੋੜ੍ਹੀ ਕਲਿੱਪ ਪਾ ਦਈਏ। ਸੋ ਵਲੌਗ ਦਾ ਆਪਾਂ ਐਂਡ ਕਰ ਦੇਣਾ ਹੁਣ, ਸ਼ਾਮ ਪੈ ਗਈ ਆ, ਠੀਕ ਹੈ ਜੀ। ਕੋਈ ਪਤੰਗ ਨਹੀਂ ਉੱਡ ਰਿਹਾ। ਸਾਰਿਆਂ ਨੇ ਅੱਜ ਪਤੰਗ ਤੁਸੀਂ ਦੇਖ ਲਏ ਹੋਣੇ ਕਿੰਨੇ ਚੜ੍ਹੇ ਆ, ਠੀਕ ਆ ਜੀ। ਹਵਾ ਨਹੀਂ ਸੀ ਚੱਲਦੀ, ਪਤੰਗ ਤਾਂ ਬਹੁਤ ਚੜ੍ਹੇ, ਤੁਹਾਨੂੰ ਦਿਖਾਇਆ, ਤੁਸੀਂ ਦੇਖ ਲਏ ਹੋਣੇ ਵਲੌਗ ਦੇ ਵਿੱਚ, ਠੀਕ ਆ। ਮਸਲਾ ਤਾਂ ਨਹੀਂ ਚੜ੍ਹਿਆ, ਠੀਕ ਆ। ਤੇ ਸਾਡੀ ਕੈਨੇਡਾ ਵਾਲੀ ਪਰੀ ਤਾਂ ਚੜ੍ਹਦੀ ਚੜ੍ਹਦੀ ਆ, ਪਰ ਕੋਈ ਪਤੰਗ ਨਹੀਂ ਚੜ੍ਹਦਾ ਹੈਗਾ। ਸੋ ਵਲੌਗ ਦਾ ਆਪਾਂ ਇੱਥੇ ਐਂਡ ਕਰਦੇ ਆ, ਠੀਕ ਆ ਜੀ। ਮਿਲਦੇ ਆ ਅਗਲੇ ਵਲੌਗ ਦੇ ਵਿੱਚ। ਸੋ ਨਵੇਂ ਪਤੰਗ ਤੇ ਨਵੀਂ ਡੋਰ ਲੈ ਕੇ ਆਵਾਂਗੇ। ਜਿਹੜਾ ਆਪਾਂ ਵਲੌਗ ਪਾਉਣਾ, ਉਹ ਸਾਰੇ ਨਵੇਂ ਪਤੰਗ ਹੋਣੇ ਉਹਦੇ ਵਿੱਚ, ਉਹ ਸਾਰੇ ਦਿਖਾਵਾਂਗੇ। ਸੋ ਮਿਲਦੇ ਆ ਅਗਲੇ ਵਲੌਗ ਦੇ ਵਿੱਚ। ਓਕੇ ਮਿੱਤਰੋ, ਚੈਨਲ ਨੂੰ ਲਾਈਕ ਸਬਸਕ੍ਰਾਈਬਰ ਜ਼ਰੂਰ ਕਰ ਲਿਓ। ਮਿਲਦੇ ਆ ਅਗਲੇ ਵਲੌਗ ਦੇ ਵਿੱਚ। ਓਕੇ ਜੀ।